ਗੁਸਾਈ ਗ੍ਰਿਸ਼ਟ ਰੂਪੇਣ ਸਿਮਰਣੰ ਸਰਬੱਤਰ ਜੀਵਨਹਿ।
ਗੁਸਾਈ ਇੱਥੇ ਯਮਕ ਲਾ ਦੇਣੀ ਹੈ। ਗ੍ਰਿਸ਼ਟ ਰੂਪੇਣ ਇੱਥੇ ਵਿਸਰਾਮ ਹੈ। ਸਿਮਰਣੰ ਇੱਥੇ ਯਮਕ ਲਾ ਦੇਣੀ ਹੈ। ਸਰਬੱਤਰ ਜੀਵਨੈ।
ਲਬਦਿਅੰ ਸੰਤ ਸੰਗੇਣ ਨਾਨਕ ਸਵੱਛ ਮਾਰਗ ਹਰ ਭਗਤਣਹਿ।
ਲਬਦਿਆਂ ਸੰਤ ਸੰਗੇਣ ਨਾਨਕ ਇੱਥੇ ਵਿਸਰਾਮ। ਸਵੱਛ ਸ਼ਸ਼ਾ ਨਹੀਂ ਬੋਲਣਾ, ਸਵੱਛ ਸੱਸੇ ਔਂਕੜ ਐੜਾ ਛੱਛਾ ਥੋੜਾ ਕੱਸ ਕੇ ਬੋਲਣਾ ਹੈ। ਸਵੱਛ ਮਾਰਗ ਹਰ ਭਗਤਣਾ ਹੈ।
ਮਸਕੰ ਭਗਨੰਤ ਸੈਲੰ।
ਮਸਕੰ ਤੇ ਯਮਕ ਲਾ ਦੋ। ਮੱਛਰ ਜਿਹੜਾ ਹੈ ਪੱਥਰ ਨੂੰ ਭੰਨ ਸਕਦਾ ਹੈ।
ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹਿ।
ਕਰਦਮੰਗ ਨਾਮ ਚਿੱਕੜ ਦਾ ਹੁੰਦਾ ਹੈ, ਚਿੱਕੜ ਇੱਥੇ ਯਮਕ ਲਾ ਦੇਣੀ ਹੈ। ਤਰੰਤ ਪਪੀਲਕ ਹੈ, ਜਿਹੜੀ ਪਪੀਲਕ ਹੈ ਕੀੜੀ ਹੈ, ਚਿੱਕੜ ਨੂੰ ਵੀ ਤਰ ਸਕਦੀ ਹੈ।
ਸਾਗਰੰ ਲਗੰਤ ਪਿੰਗੰ।
ਲਗੰਤ ਨਹੀਂ ਬੋਲਣਾ, ਇੱਥੇ ਉੱਤੇ ਟਿੱਪੀ ਹੈ, ਲੰਘੰਤ ਇਸ ਤਰ੍ਹਾਂ ਬੋਲਣਾ ਹੈ, ਲੰਘੰਤ। ਸਾਗਰੰ ਲੰਘੰਤ ਪਿੰਗੰ।
ਸਾਗਰੰ ਲੰਘੰਤ ਪਿੰਗੰ।
ਹਾਂ, ਪਿੰਗਲਾ ਜਿਹੜਾ ਹੈ ਉਹ ਸਮੁੰਦਰ ਨੂੰ ਵੀ ਲੰਘ ਜਾਵੇ ਜਾ ਸਕਦਾ ਹੈ।
ਤਾਮ ਪ੍ਰਗਾਸ ਅੰਧ ਕਹੈ।
ਤਮ ਪਰਗਾਸ ਅੰਧ ਕਹਿ।
ਸਾਧ ਸੰਗੇਨ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੇ।
ਇਹ ਦੇਖ ਲਓ, ਸਾਧ ਸੰਗਤ ਦਾ ਪ੍ਰਤਾਪ ਦੱਸਦੇ ਆ। ਜੇ ਬੰਦਾ ਸਾਧ ਸੰਗਤ ਵਿੱਚ ਸਿਮਰਨ ਕੀਤੇ ਦਾ ਪ੍ਰਤਾਪ ਇੰਨਾ ਹੈ ਵੀ ਇਹ ਸਾਰਾ ਕੁਝ ਹੋ ਸਕਦਾ ਹੈ। ਸਾਧ ਸੰਗੇਣ ਸਿਮਰੰਤ ਗੋਬਿੰਦ ਸਰਣ ਨਾਨਕ ਹਰ ਹਰ ਹਰੇ।
ਤਿਲਕ ਹੀਣੰ ਜਥਾ ਵਿਪਰਾ।
ਜਥਾ ਪੋਲਾ ਹੀ ਬੋਲਣਾ, ਜੱਥਾ ਨਹੀਂ ਕਹਿ ਦੇਣਾ। ਤਿਲਕਹੀਣੰ ਜਥਾ ਵਿਪਰਾ ਅਮਰਹੀਣੰ ਜਥਾ ਰਾਜਨਹਿ।
ਤਿਲਕ ਹੀਣੰ ਜਥਾ ਵਿਪਰਾ ਅਮਰਹੀਣੰ ਜਥਾ ਰਾਜਨਹ। ਅਵਧਹੀਣੰ ਜਥਾ ਸੂਰਾ ਨਾਨਕ ਧਰਮਹੀਣੰ ਤਥਾ ਬੈਸਵਨਹ। ਬੈਸਨਵ
ਆਬਦਹੀਣੰ ਜਥਾ ਸੂਰਾ ਇੱਥੇ ਵਿਸਰਾਮ। ਨਾਨਕ ਧਰਮਹੀਣੰ ਤਥਾ
ਬੈਸਨਵ।
ਬੈਸਨਵਹਿ।
ਅਵਧਹੀਣੰ ਜਥਾ ਸੂਰਾ ਨਾਨਕ ਧਰਮਹੀਣੰ ਤਥਾ ਬੈਸਨਵ।
ਬੈਸਨਵਹਿ। ਹਾਂ, ਨੰਨਾ ਪਹਿਲਾਂ ਲਾਉਣਾ, ਕਿਤੇ ਵਾਵੇ ਤੋਂ ਮਗਰੋਂ ਨਹੀਂ। ਬੈਸਵਨਹਿ ਨਹੀਂ ਕਹਿਣਾ, ਬੈਸਨਵਹਿ।
ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ।
ਗਦਾ ਪੋਲਾ ਹੀ ਬੋਲਣਾ, ਕਿਤੇ ਭਾਰਾ ਨਹੀਂ ਬੋਲ ਦੇਣਾ, ਉਹ ਪਸ਼ੂ ਦਾ ਵਾਚਕ ਬਣ ਜਾਏਗਾ। ਗਦਾ ਸ਼ਸਤਰ ਹੁੰਦਾ ਹੈ ਜਿਸ ਨੂੰ ਗੁਰਜ ਕਹਿੰਦੇ ਹਨ।
ਅਸਚਰਜ ਰੂਪੰ ਰਹੰਤ ਜਨਮੰ।
ਹੇਠਾਂ ਚੱਚਾ ਹੈ ਤਾਂ ਅਸਚਰਜ ਉਚਾਰਨ ਕਰਨਾ ਹੈ। ਅਸਚਰਜ ਰੂਪੰ ਰਹੰਤ ਜਨਮੰ, ਉਚਾਰਨ ਇਹਦਾ ਚੱਚਾ ਪੂਰਾ ਹੀ ਹੋਏਗਾ, ਪਰ ਕਾਵ ਦੇ ਨਿਯਮਾਂ ਅਨੁਸਾਰ ਹੇਠਾਂ ਮਾਤਰਾ ਜਿਹੜੀ ਹੈ ਉਹ ਵੱਧਦੀ ਹੈ। ਜਦੋਂ ਚੱਚਾ ਲੱਗਦਾ ਹੈ ਤਾਂ ਹੇਠਾਂ ਚੱਚਾ ਲਾ ਦਿੱਤਾ, ਇਹ ਮਾਤਰਾ ਵਿੱਚ ਨਹੀਂ ਆਉਂਦਾ ਹੈ ਹੇਠਾਂ ਲਾ ਕਰ।
ਨੇਤ ਨੇਤ ਕਥੰਤ ਬੇਦਾ ਊਚ ਮੂਚ ਅਪਾਰ ਗੋਬਿੰਦਹਿ। ਬਸੰਤ ਸਾਧ ਰਿਦਿਅੰ ਅਚੁੱਤ।
ਰਿਦਿਅੰ ਪੋਲਾ ਬੋਲਣਾ ਹੈ। ਬਸੰਤ ਸਾਧ ਰਿਦਿਅੰ ਅਚੁੱਤ, ਇੱਥੇ ਵਿਸਰਾਮ ਹੈ।
ਬੁਝੰਤ ਨਾਨਕ ਬੜ ਭਾਗੀਐ। ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰਹਿ।
ਇਹ ਉਦਿਆਨ ਬਸਨੰ ਸੰਸਾਰੰ, ਇੱਥੇ ਵਿਸਰਾਮ ਹੈ। ਸੰਬੰਧੀ ਇੱਥੇ ਯਮਕ ਲਾ ਦੇਣੀ ਹੈ। ਸੁਆਨ ਸਿਆਲ ਖਰਹਿ, ਖਰ ਹੈ, ਆਹੇ ਦਲਾਵਾਂ ਨਹੀਂ ਲਾਉਣੀਆਂ, ਖਰਹਿ ਇਸ ਤਰ੍ਹਾਂ।
ਬਿਖਮ ਸਥਾਨ ਮਨ ਮੋਹ ਮਦਰੰ।
ਮਦਰੰਗ, ਇਹ ਪੋਲਾ ਹੀ ਬੋਲਣਾ। ਮਦਰੰਗ ਨਾਮ ਨਸ਼ੇ ਦਾ ਹੈ, ਮੋਹ ਦਾ ਨਸ਼ਾ। ਬਿਖਮ ਸਥਾਨ ਮਨ ਮੋਹ ਮਦਰੰਗ, ਇੱਥੇ ਵਿਸਰਾਮ। ਮਹਾ ਅਸਾਦ ਪੰਚ ਤਸਕਰਹਿ।
ਮਹਾ ਅਸਾਦ ਪੰਚ ਤਸਕਰਹਿ। ਹੀਤ ਮੋਹ ਭੈ ਭਰਮ ਭ੍ਰਮਣੰ ਅਹੰ ਫਾਂਸ ਤੀਖਿਅਨ ਕਠਨਹਿ। ਪਾਵਕ ਤੋ ਅਸਾਦ ਘੋਰੰ।
ਪਾਵਕ ਤੋ ਅਸਾਦ ਘੋਰੰ।
ਅਗਮ ਤੀਰ ਨਹਿ ਲੰਘਣਹਿ।
ਲੰਘਣ ਹੈ, ਘੱਗਾ ਵਿੱਚ ਲਾ ਕੇ ਲੰਘਣ ਹੈ ਨਹੀਂ ਕਹਿਣਾ, ਲੰਘਣ ਹੈ।
ਭਜ ਸਾਧ ਸੰਗ ਗੋਪਾਲ ਨਾਨਕ।
ਹਾਂ, ਨਾਨਕ ਪਦ ਤੇ ਹੀ ਵਿਸਰਾਮ ਹੈ।
ਹਰ ਚਰਨ ਸਰਨ ਉਦਰਨ ਕਿਰਪਾ।
ਇਹ ਉਦਾਹਰਣ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਦਰਨ ਬੋਲਣਾ ਹੈ। ਹਰ ਚਰਨ ਸਰਨ ਉਦਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲਹਿ, ਸਗਲੇ ਅੰਗ ਰੋਗ ਖੰਡਣਹਿ। ਸਾਧ ਸੰਗੇਣ ਗੁਣ ਰਮਤ ਨਾਨਕ, ਸਰਣ ਪੂਰਨ ਪਰਮੇਸ਼ੁਰਹਿ। ਸਾਧ ਸੰਗੇਣ ਗੁਣ ਰਮਤ ਨਾਨਕ, ਇੱਥੇ ਵਿਸਰਾਮ ਹੈ। ਸਰਣ ਨਾਨਕ ਪਰਮੇਸ਼ੁਰਹਿ। ਸਿਆਮਲੰ ਮਧੁਰ ਮਾਨੁਖਯੰ ਹਿਰਦਯੰ ਭੂਮ ਵੈਰਣਹਿ। ਸਿਆਮਲੰ ਇੱਥੇ ਯਮਕ ਲਾ ਦੇਣੀ ਹੈ। ਸਿਆਮਲੰ ਮਧੁਰ ਮਾਨੁਖਯੰ, ਇੱਥੇ ਵਿਸਰਾਮ। ਹਿਰਦਯੰ ਭੂਮ ਵੈਰਣਹਿ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨਹਿ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨਹਿ।
ਇੱਥੇ ਅਰਥ ਵੀ ਦਿੱਤਾ ਹੈ, ਮਨੁੱਖ ਭਾਵੇਂ ਸੁੰਦਰ ਤੇ ਮਿੱਠੇ ਮੂੰਹ ਦਾ ਹੋਵੇ, ਪਰ ਹਿਰਦੇ ਰੂਪੀ ਭੂਮ ਦੇ ਵਿੱਚ ਕਹਿੰਦੇ ਵੈਰ ਹੋਵੇ ਤਾਂ ਉਸ ਦਾ ਨਿਵਨਾ ਝੂਠਾ ਹੈ। ਇਹ ਸੰਤੋਸ਼ ਤੋਂ ਸਾਵਧਾਨ ਰਹਿਣਾ ਹੈ, ਖਬਰਦਾਰ ਰਹਿਣਾ ਹੈ।
ਅਚੇਤ
ਨੀਤੀ ਦਾ ਬਚਨ ਹੈ ਇਹ।
ਅਚੇਤ ਮੂੜਾ ਨ ਜਾਣੰਤ।
ਅਚੇਤ ਮੂੜਾ ਨਾ ਜਾਣੰਤ। ਅਚੇਤ ਮੂੜਾ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ।
ਕਾਟੰਤ ਸਾਸਾ ਨਿਤ ਪ੍ਰਤੇ।
ਹਾਂ, ਘਟੰਤ ਸਾਸਾ ਨਿਤ ਪ੍ਰਤੀ।
ਛਿਜੰਤ ਮਹਾ ਸੁੰਦਰੀ ਕਾਇਆ।
ਛਜੰਤ ਛੇ।